ਲਗਭਗ ਸਾਢੇ ਛੇ ਸੌ ਸਾਲ ਪਹਿਲਾਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਧਰਤੀ ਤੇ ਆਏ। ਉਹਨਾਂ ਨੇ ਦੋ ਦੁੱਖਾਂ ਦੀ ਗੱਲ ਕੀਤੀ, ਇੱਕ ਦੁੱਖ ਸਮਾਜਿਕ, ਦੂਜਾ ਆਰਥਿਕ। ਸਮਾਜਿਕ ਦੁੱਖ ਇਹ ਆ ਕਿ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਦੇ ਵਿੱਚ ਊਚ ਨੀਚ ਦੇ ਆਧਾਰ ਤੇ ਲੋਕਾਂ ਨੂੰ ਜਾਤਾਂ ਵਿੱਚ ਵੰਡਿਆ ਗਿਆ ਔਰ ਕਰੋੜਾਂ ਲੋਕਾਂ ਨੂੰ ਅੱਜ ਵੀ ਛੋਟੀਆਂ ਜਾਤਾਂ, ਨੀਚ ਜਾਤਾਂ ਸੱਦਿਆ ਜਾਂਦਾ, ਛੋਟੀਆਂ ਜਾਤਾਂ ਸੱਦਿਆ ਜਾਂਦਾ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਤੋਂ ਬਾਅਦ ਸਤਿਗੁਰੂ ਕਬੀਰ, ਸਤਿਗੁਰੂ ਸਧਨਾ, ਸਤਿਗੁਰੂ ਸੈਣ, ਸਤਿਗੁਰੂ ਨਾਮਦੇਵ, ਸਤਿਗੁਰੂ ਧੰਨਾ ਜੀ, ਸਤਿਗੁਰੂ ਪੀਪਾ, ਸੈਂਕੜੇ ਮਹਾਂਪੁਰਸ਼ ਆਏ। ਕਦੀ ਉਹਨਾਂ ਨੇ ਲੰਗਰ ਲਾਏ, ਕਦੀ ਇੱਕ ਪੰਗਤ ਬਣਾਈ, ਕਦੀ ਇੱਕ ਸਰੋਵਰ ਬਣਾਇਆ, ਨਹਾਓ ਇਕੱਠੇ, ਇੱਕ ਪੰਗਤ ਬਣਾਈ, ਖਾਓ ਇਕੱਠੇ, ਇੱਕ ਬਾਟਾ ਰੱਖਿਆ, ਛਕੋ ਇਕੱਠੇ, ਇੱਕ ਗ੍ਰੰਥ ਬਣਾਇਆ, ਪੜ੍ਹੋ ਵੀ ਇਕੱਠੇ। ਪਰ ਅੱਜ ਤੱਕ ਵੀ ਊਚ ਨੀਚ ਖਤਮ ਨਹੀਂ ਹੋਈ। ਅੱਜ ਵੀ ਜਿਸ ਗਲੀ, ਜਿਸ ਪਿੰਡ, ਜਿਸ ਮਹੱਲੇ 'ਚ ਅਸੀਂ ਰਹਿੰਦੇ ਆ, ਸਤਿਗੁਰੂ ਸੈਣ ਦੀ ਕੁੱਲ ਨੂੰ, ਸਤਿਗੁਰੂ ਨਾਮਦੇਵ ਦੀ ਕੁੱਲ ਨੂੰ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਕੁੱਲ ਨੂੰ, ਸਤਿਗੁਰੂ ਕਬੀਰ ਦੀ ਕੁੱਲ ਨੂੰ, ਸਤਿਗੁਰੂ ਸਧਨੇ ਦੀ ਕੁੱਲ ਨੂੰ ਅੱਜ ਵੀ ਦਲਿਤ ਪਛੜਿਆਂ ਵਰਗਾਂ ਨੂੰ ਛੋਟੀਆਂ ਤੇ ਨੀਚ ਜਾਤਾਂ ਸੱਦਿਆ ਜਾਂਦਾ। ਅੱਜ ਵੀ ਪਿੰਡਾਂ ਗਲੀਆਂ 'ਚ ਕਿਹਾ ਜਾਂਦਾ, ਇਹ ਫਲਾਨਿਆਂ ਕੇ ਹੁੰਦੇ ਆ, ਇਹ ਢਿਮਕਿਆਂ ਕੇ ਹੁੰਦੇ ਆ। ਇਹ ਵਰਤਾਰਾ ਇੱਕ ਸਮਾਜਿਕ ਬਿਮਾਰੀ ਆ ਜਿਹਨੂੰ ਦੂਰ ਕਰਨ ਲਈ ਇਹ ਸਾਰੇ ਗੁਰੂ ਮਹਾਰਾਜ ਆਏ। ਦੂਜੀ ਬਿਮਾਰੀ ਆਰਥਿਕ ਹੈ ਕਿ ਜਿਨ੍ਹਾਂ ਜਾਤਾਂ ਵਰਗਾਂ ਨੂੰ ਊਚ ਨੀਚ ਦੇ ਆਧਾਰ ਤੇ ਨੀਚ ਘੋਸ਼ਿਤ ਕੀਤਾ ਗਿਆ, ਉਹਨਾਂ ਕੋਲੋਂ ਧਨ ਪੈਦਾ ਕਰਨ ਦੇ ਸਾਰੇ ਸੋਮੇ ਖੋਹ ਲਏ ਗਏ। ਧਨ ਪੈਦਾ ਕਰਦਾ ਜ਼ਮੀਨ, ਭੱਠਾ, ਸ਼ੈਲਰ, ਪੈਟਰੋਲ ਪੰਪ, ਫੈਕਟਰੀਆਂ, ਸ਼ੋਰੂਮ, ਮੈਰਿਜ ਪੈਲੇਸ, ਵੱਡ ਵੱਡੀਆਂ ਫੈਕਟਰੀਆਂ। ਦਲਤਾਂ ਪਛੜੇ ਵਰਗਾਂ ਕੋਲ ਕੱਖ ਵੀ, ਬੋਲੋ ਕੱਖ ਵੀ। ਦਲਿਤ ਪਛੜੇ ਵਰਗਾਂ ਦੇ ਧੀਆਂ ਪੁੱਤਾਂ ਕੋਲ ਧਨ ਪੈਦਾ ਕਰਨ ਦਾ ਸੋਮਾ ਨਹੀਂ ਹੈ। ਧਨ ਪੈਦਾ ਕਰਦੀ ਜ਼ਮੀਨ ਦਲਤਾਂ ਪਛੜੇ ਵਰਗਾਂ ਕੋਲ, ਬੋਲੋ ਹੈਗੀ ਕਿ ਹੈ ਨਹੀਂ? ਧਨ ਪੈਦਾ ਕਰਦੀ ਫੈਕਟਰੀ ਦਲਿਤ ਤੇ ਪਛੜੇ ਵਰਗਾਂ ਕੋਲ। ਦਲਿਤ ਪਛੜੇ ਵਰਗਾਂ ਦੇ ਧੀ ਪੁੱਤ ਅੱਜ ਵੀ ਲੇਲੜੀਆਂ ਕੱਢ ਰਹੇ ਆ।